Such great lessons from India and the people of India. Strong, well educated, focused on family, business success, and they are so contributing to a better town of Oyster Bay. And I look forward to celebrating um, India's independence, the largest democracy, and our very crucial partner. to the United States the the oldest democracy ਜੋ ਉਤਸ਼ਾਹ ਇਥੇ ਦੇਖਿਆ ਗਿਆ ਸਾਰਿਆਂ ਵਿੱਚ ਉਹਨਾਂ ਦੇ ਵਾਸਤੇ ਮੈਂ ਵਧਾਈਆਂ ਦੇਣਾ ਆਪਣੀ ਪੂਰੀ ਇੰਡੀਅਨ ਕਮਿਊਨਿਟੀ ਨੂੰ ਜਿੱਥੇ ਇੱਕ ਪਾਸੇ ਭਾਰਤੀ ਆਪਣੇ ਦੇਸ਼ ਦਾ ਆਜ਼ਾਦੀ ਦਿਹਾੜਾ ਧੂਮ-ਧਾਮ ਦੇ ਨਾਲ ਮਨਾਉਂਦੇ ਨਜ਼ਰ ਆਏ ਤਾਂ ਉੱਥੇ ਹੀ ਆਸਟ੍ਰੇਬੇ ਦੇ ਸੁਪਰਵਾਈਜ਼ਰ ਜੋ ਸੈਲੇਡੈਨੋ ਦੇ ਵੱਲੋਂ ਹੈਰੀ ਮਲਹੋਤਰਾ ਦੇ ਸਹਿਯੋਗ ਦੇ ਨਾਲ ਭਾਰਤ ਦੇ ਆਜ਼ਾਦੀ ਦੇ ਦਿਹਾੜੇ ਦੇ ਸਬੰਧ ਦੇ ਵਿੱਚ ਇੱਕ ਇਵੈਂਟ ਆਰਗੇਨਾਈਜ਼ ਕੀਤਾ ਗਿਆ ਲੌਂਗ ਆਇਲੈਂਡ ਦੇ ਵਿੱਚ ਰਹਿੰਦੇ ਭਾਰਤੀ ਭਾਈਚਾਰੇ ਦੇ ਵੱਲੋਂ ਰਲ ਮਿਲ ਕੇ ਭਾਰਤ ਦੇ ਆਜ਼ਾਦੀ ਦਾ ਦਿਹਾੜਾ ਬਹੁਤ ਹੀ ਧੂਨ ਧਾਮ ਦੇ ਨਾਲ ਮਨਾਇਆ ਗਿਆ ਇਹ ਪ੍ਰੋਗਰਾਮ ਟਾਊਨ ਆਫ ਆਸਟਰ ਬੇ ਤੋਂ ਜੋ ਸੈਲੈਡੈਨੋ ਦੇ ਵੱਲੋਂ ਹੈਰੀ ਮਲਹੋਤਰਾ ਹੋਰਾਂ ਦੇ ਸਹਿਯੋਗ ਨਾਲ ਉਲੀਕਿਆ ਗਿਆ ਜੋ ਸੈਲੈਡੈਨੋ ਜੋ ਕਿ ਆਸਟਰ ਬੇ ਦੇ ਸੁਪਰਵਾਈਜ਼ਰ ਨੇ

Strong, well educated, focused on family, business success, and they are so contributing to a better town of Oyster Bay. So, on behalf of myself, Supervisor Joe Saladino, our Oyster Bay Town Board, our dear friend, Supervisor Jen DeSena from the town of North Hempstead, and of course, our county executive, Bruce Blakeman, we all say happy. India Independence Day. All the leaders are here. We are anxiously preparing for the parade next week, and I look forward to celebrating um, India's independence, the largest democracy, and our very crucial partner to the United States, the, the oldest democracy. Um, we, we stand for the same things for freedom. On behalf of our county executive, Bruce A. Blakeman, we say happy Independence Day to all who are here. We celebrate with you, and today, as you raise the flag, we recognize the fact that as you raise the flag, you're raising a flag as you celebrate the determination of a people to be free. We raise the flag and celebrate with you today as we celebrate your strength. We celebrate the love that you have for your families. For your elders, for your children, we are glad to come together as, as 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 a people to celebrate and understand and come in unity to celebrate each other's culture. We're here in America, but again, we want to make sure that we celebrate each other. Our county executive has ordered us to make sure that we go out, understand the community, work with them, support our constituents, and also help support our small businesses. So again, we say to everybody, congratulations! Happy Indian Day, Indian Day uh, Independence Day. ਇਹ ਪ੍ਰੋਗਰਾਮ H12 ਕਮਿਊਨਿਟੀ ਸੈਂਟਰ ਦੇ ਵਿੱਚ ਅਤੇ ਨਾਲ ਹੀ ਦੂਜਾ ਪ੍ਰੋਗਰਾਮ IALI ਦੇ ਦਫ਼ਤਰ ਦੇ ਵਿੱਚ ਦੋ ਥਾਵਾਂ ਤੇ ਕਰਵਾਇਆ ਗਿਆ ਇਸ ਮੌਕੇ ਸਭ ਤੋਂ ਪਹਿਲਾਂ ਤਿਰੰਗਾ ਝੰਡਾ ਲਹਿਰਾਇਆ ਗਿਆ ਅਤੇ ਉਸ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੀਆਂ ਪਰਫਾਰਮੈਂਸਸ ਅਤੇ ਸਪੀਚਸ ਕਰਵਾਈਆਂ ਗਈਆਂ ਇਸ ਮੌਕੇ ਕੀ ਕਹਿਣਾ ਹੈ ਹੈਰੀ ਮਲਹੋਤਰਾ ਅਤੇ ਜਸਬੀਰ ਜੇਸ ਸਿੰਘ ਦਾ ਆਓ ਸੁਣਦੇ ਹਾਂ ਵੀ सेलिब्रेटिंग ਇੰਡੀਆਜ਼ ਇੰਡੀਪੈਂਡੈਂਸ ਡੇ ਟੁਡੇ ਫਲੈਗ ਹੋਸਟਿੰਗ ਜੋ ਸੀ ਹਮੇਸ਼ਾ ਕਰਦੇ ਹਾਂ ਪਿਛਲੇ 7 ਸਾਲਾਂ ਤੋਂ ਅੰਡਰ ਦ ਲੀਡਰਸ਼ਿਪ ਆਫ ਸੁਪਰ ਸਾਦੀਨੋ ਇਹ ਇਵੈਂਟ ਹੋ ਰਿਹਾ ਹੈ اور ਮੈਂ ਗਲੋਬਲ ਪੰਜਾਬ ਪ੍ਰਦੀਪ ਗਿੱਲ ਜੀ ਦਾ ਖਾਸ ਕਰਕੇ ਸ਼ੁਕਰੀਆ ਦਾ ਕਰਦਾ ਕਿ ਹਰ ਸਾਲ ਸਾਡੇ ਨਾਲ ਜੁੜਦੇ ਨੇ ਸਾਡੇ ਇਵੈਂਟ ਕਵਰ ਕਰਦੇ ਨੇ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਮਿਹਰਬਾਨੀ ਸਾਰੇ ਨੂੰ 15 ਅਗਸਤ ਦੀ ਬਹੁਤ ਬਹੁਤ ਵਧਾਈਆਂ ਥੈਂਕ ਯੂ ਅੱਜ ਅਸੀਂ ਇੱਥੇ 15 ਅਗਸਤ ਮਨਾ ਰਹੇ ਹਾਂ ਕਮਿਊਨਿਟੀ ਸੈਂਟਰ ਵਿੱਚ Town of Oyster Bay ਵੱਲੋਂ ਜੋ ਸੈਲੈਬ੍ਰੇਨ ਟਾਊਨ ਆਫ ਹੋਇਸਟਰ ਦਾ ਸੁਪਰਵਾਈਜ਼ਰ ਜੋ ਹੈ ਟਾਊਨ ਆਫ ਟਾਊਨ ਆਫ ਹੋਇਸਟਰ ਬੇ ਦਾ ਫਿਰ ਟਾਊਨ ਆਫ ਨਾਰਥ ਹੈਮਸਟੈਡ ਦੀ ਸੁਪਰਵਾਈਜ਼ਰ ਜੈਨ ਡਿਸੈਨਾ ਤੇ ਡਿਪਟੀ ਮੇਅਰ ਬੋਬੀ ਕਲੋਟੀ ਤੇ ਹੋਰ ਸਾਰੇ ਡਿਗਨਿਟਰੀਜ਼ ਆਏ ਹੋਏ ਸੀ ਕਿ ਅਸੀਂ ਆਪਣੀ ਹਿਸਟਰੀ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਇੰਡੀਪੈਂਡੈਂਸ ਦੀ ਨਾਲੇ ਆਪਣੇ ਫਿਊਚਰ ਨੂੰ ਸ਼ੇਪ ਅਪ ਕਰ ਰਹੇ ਹਾਂ ਸੋ ਜੋ ਉਤਸ਼ਾਹ ਇਥੇ ਦੇਖਿਆ ਗਿਆ ਸਾਰਿਆਂ ਵਿੱਚ ਉਹਦੇ ਵਾਸਤੇ ਮੈਂ ਵਧਾਈਆਂ ਦੇਣਾ ਆਪਣੀ ਪੂਰੀ ਇੰਡੀਅਨ ਕਮਿਊਨਿਟੀ ਨੂੰ ਇਟਸ ਅਨਰ ਫॉर ਮੀ ਟੂ ਬੀ ਰਿਪਰੈਜ਼েন্টিੰਗ ਨਿਊਯਾਰਕ ਸਟੇਟ ਸੈਨੇਟਰ ਸਟੀਵ ਰੋਡਸ ਹੇਅਰ ਸੋ ਇੰਡੀਅਨ ਕਮਿਊਨਿਟੀ ਇਜ਼ ਸੱਚ ਐਨ ਇੰਪੋਰਟੈਂਟ ਕਮਿਊਨਿਟੀ ਐਂਡ ਦੇ ਆਰਟ ਆਫ ਦਾ ਫੈਬਰਿਕਸ ਆਫ ਆਰ ਸੋਸਾਇਟੀ ਐਂਡ ਹਿਸ ਹਾਰਟਿਐਸ ਕੰਗ੍ਰੈਚੁਲੇਸ਼ਨ ਅ ਇਹਦੇ ਨਾਲ ਹੀ ਸਾਡੇ ਵਾਸਤੇ ਕਿੰਨੀ ਇੱਕ ਖੁਸ਼ੀ ਦੀ ਗੱਲ ਹੈ ਕਿ ਸਾਡੇ ਇੰਡੀਅਨ ਪੈਨਪਰਾ ਜਿਹੜੇ ਇੱਥੇ ਜਮ੍ਹਾਂ ਹੋਏ ਨੇ ਔਰ ਇੰਡੀਅਨ ਅ ਇੰਡੀਪੈਂਡੈਂਸ ਡੇ ਅਸੀਂ ਇਕੱਠੇ ਮਨਾ ਰਹੇ ਹਾਂ ਇਟ ਇਜ਼ ਸੱਚ ਐਨ ਐਕਸਾਈਟਿੰਗ ਮੋਮੈਂਟ ਐਂਡ ਆਈ ਕੰਗ੍ਰੈਚੂਲੇਟ ਈਚ ਵਨ ਆਫ ਯੂ ਆਨ ਥਿਸ ਓਕੇਸ਼ਨ ਇਹ ਪ੍ਰੋਗਰਾਮ ਵਕਵਾ ਕਮਿਊਨਿਟੀਆਂ ਦੇ ਲੋਕਾਂ ਨੇ ਮਿਲ ਕੇ ਬਹੁਤ ਹੀ ਧੂਮ-ਧਾਮ ਦੇ ਨਾਲ ਬਣਾਇਆ ਜੋ ਕਿ ਇੱਕ ਬਹੁਤ ਸ਼ਲਾਘਾਯੋਗ ਉਪਰਾਲਾ ਹੈ ਕਿ ਅਮਰੀਕਾ ਦੇ ਲੋਕਲ ਲੀਡਰ ਵੀ ਭਾਰਤ ਦੇ ਆਜ਼ਾਦੀ ਦਿਹਾੜੇ ਦੇ ਨਾਲ ਨਾਲ ਸਾਰੇ ਹੀ ਪ੍ਰੋਗਰਾਮਸ ਦੇ ਵਿੱਚ ਮੂਨੀਅਤ ਦਰਜ ਕਰਵਾਉਂਦੇ ਨੇ ਇਸ ਮੌਕੇ ਅਮਰੀਕਾ ਦੇ ਬਹੁਤ ਸਾਰੇ ਲੀਡਰਾਂ ਦੇ ਵੱਲੋਂ ਭਾਰਤ ਨੂੰ ਇਸ ਖਾਸ ਦਿਵਸ ਦੀ ਵਧਾਈ ਵੀ ਦਿੱਤੀ ਗਈ ਨਿਊਯਾਰਕ ਤੋਂ ਗਿਲ ਪ੍ਰਦੀਪ ਦੀ ਰਿਪੋਰਟ ਗਲੋਬਲ ਪੰਜਾਬ ਟੀਵੀ ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ ਰੋਕੂ ਅਤੇ ਐਮਾਜ਼ਾਨ ਫਾਇਰ ਟੀਵੀ ਤੇ ਜਾਂ ਐਪਲ ਟੀਵੀ ਤੇ ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ